ਹਾਂਜੀ ਦੋਸਤੋ, ਆ ਤੁਸੀਂ ਬਈ ਫੁੱਲ ਦੇਖ ਲਓ ਗੋਭੀ ਦਾ। ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਇਹ ਫੁੱਲ ਖੜੇ ਸੀ, ਉਹ ਹੱਸਦੇ ਫਿਰਦੇ ਸੀ, ਉਹਨਾਂ ਦੀ ਸੀਗੀ ਚਾਂਦੀ। ਤੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਇਹ ਫੁੱਲ ਹੁਣ ਹੈਗੇ ਆ, ਉਹਨਾਂ ਨੂੰ ਫਿਕਰ ਲੱਗਿਆ ਪਿਆ ਵੀ ਵੇਚੀਏ ਕਿਵੇਂ, ਖੇਤਾਂ ਦੇ ਵਿੱਚ ਵਾਹੀ ਵੀ ਜਾਂਦੇ ਆ। ਠੀਕ ਆ, ਇਹ ਥੋੜੇ ਜਿਹੇ ਸਮੇਂ ਦੇ ਵਿੱਚ ਕਿਵੇਂ ਇਹਦਾ ਫਰਕ ਪਿਆ ਤੇ ਪੰਜਾਬ ਦੇ ਜਿਹੜੇ ਲੋਕਾਂ ਨੇ, ਕਿਸਾਨਾਂ ਨੇ ਹੁਣ ਗੋਭੀ ਲਾਈ ਸੀਗੀ, ਉਹ ਕਿਉਂ ਖੇਤਾਂ ਦੇ ਵਿੱਚ ਵਾਹ ਰਹੇ ਆ, ਗੋਭੀ ਦਾ ਇੰਨਾ ਮੰਦਾ ਹਾਲ ਕਿਉਂ ਆ? ਕਈ ਮੰਡੀਆਂ ਦੇ ਵਿੱਚ 1-2 ਰੁਪਏ ਕਿਲੋ ਵੀ ਗੋਭੀ ਹੋਈ ਪਈ ਆ, ਜਿਹੜੀ ਮਹੀਨਾ ਡੇਢ ਮਹੀਨਾ ਪਹਿਲਾਂ 40, 30, 40 ਦੇ ਵਿੱਚ ਸੀਗਾ ਰੇਟ। ਤੇ ਆਪਾਂ ਆਏ ਆ ਬਾਈ ਜਸਪ੍ਰੀਤ ਕੋਲੇ, ਇਹਨਾਂ ਨੇ ਵੀ ਗਰਮੀ ਵਾਲੀ ਗੋਭੀ ਵੀ ਵੇਚੀ ਆ, ਵਧੀਆ ਰੇਟ ਤੇ ਵੇਚੀ ਆ, ਚੰਗੇ ਪੈਸੇ ਬਣਾਏ ਆ। ਤੇ ਜਿਹੜੀ ਹੁਣ ਪਛੇਤੀ ਗੋਭੀ ਇਹਨਾਂ ਕੋਲੇ ਥੋੜੀ ਜਿਹੀ ਰਹਿ ਗਈ ਆ, ਬਾਕੀ ਇਹਨਾਂ ਨੇ ਵੇਚਤੀ ਆ। ਬਾਈ ਨਾਲ ਗੱਲਬਾਤ ਕਰਾਂਗੇ, ਸਾਰੇ ਤਜਰਬੇ ਇਹਨਾਂ ਤੋਂ ਪੁੱਛਾਂਗੇ ਵੀ ਜਿਹੜਾ ਆਪਣਾ ਗੋਭੀ ਹੁਣ ਆ ਰਹੀ ਇਹਦਾ ਰੇਟ ਇੰਨਾ ਡਾਊਨ ਕਿਉਂ ਹੋ ਗਿਆ, ਕੀ ਕਾਰਨ ਆ, ਕਿੱਥੇ ਗਲਤੀ ਆ, ਕਿਹਦੇ 'ਚ ਗਲਤੀ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਭਰਾ, ਤੁਸੀਂ ਦੱਸੋ?
ਠੀਕ ਠਾਕ, ਵਧੀਆ ਜੀ। ਤੇ ਕਿਵੇਂ ਆ ਬਾਈ ਹੁਣ ਗੋਭੀ ਦੀ ਮਾਰਕੀਟ?
ਗੋਭੀ ਦੀ ਮਾਰਕੀਟ ਭਰਾ ਹੁਣ ਇਸ ਟਾਈਮ ਡਾਊਨ ਚੱਲ ਰਹੀ ਹੈ ਬਹੁਤ ਜ਼ਿਆਦਾ।
ਕੀ ਰੇਟ ਵਿਕ ਰਹੀ ਆ ਹੁਣ ਬਾਈ?
ਮੰਨ ਕੇ ਚੱਲੋ ਕਿਲੋ ਦਾ ਤਾਂ ਤੁਸੀਂ ਖਿਆਲ ਛੱਡੋ ਵੀ 80 ਰੁਪਏ, 100 ਰੁਪਏ ਲਫਾਫਾ ਇੱਥੇ ਜੇ ਵਿਕ ਰਿਹਾ, 90 ਰੁਪਏ 25 ਕਿਲੋ ਦਾ ਲਫਾਫਾ।
ਅੱਛਾ ਅੱਛਾ, ਬਹੁਤ ਮੰਦਾ ਰੇਟ ਫਿਰ।
ਹਾਂ ਹਾਂਜੀ ਹਾਂਜੀ, 2 ਰੁਪਏ, 2.5 ਰੁਪਏ ਲਾ ਲਓ, 4 ਰੁਪਏ ਤੱਕ ਵਿਕ ਰਹੀ ਹੈ।
ਜਿਹੜਾ ਰੇਟ ਕਿੰਨੇ ਦਿਨਾਂ ਦੇ ਵਿੱਚ ਡਾਊਨ ਹੋਇਆ ਬਈ ਜਾਂ ਇੱਕਦਮ ਡਿੱਗ ਪਿਆ? ਕਿਉਂਕਿ ਤੁਸੀਂ ਮਹੀਨਾ ਡੇਢ ਮਹੀਨੇ ਤੋਂ ਲਗਾਤਾਰ ਹੀ ਗੋਭੀ ਵੇਚ ਰਹੇ ਹੋ ਹਨਾ?
ਅਸੀਂ ਮੇਨ ਗੱਲ ਮਾਰਕੀਟ ਦੇ ਵਿੱਚ ਜੇ ਆਪਾਂ ਜਿਹੜਾ ਬਾਜ਼ਾਰ ਨੂੰ ਧੱਕਾ ਲੱਗਿਆ ਬਾਈ ਜੀ, ਆਪਾਂ ਮੰਨੀਏ ਵੀ ਵਿਆਹ ਦਾ ਸੀਜ਼ਨ ਆਫ ਹੋ ਗਿਆ।
ਹੂੰ
ਜਿਵੇਂ ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਪੋਹ ਮੈਲਾ। ਸੋ ਸਾਡੇ ਜਿਹੜੇ ਗੁਰੂ ਸਾਹਿਬਾਨ ਵੀ ਨੇ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਦਿਹਾੜੇ ਸੀਗੇ ਉਹ ਚੱਲੇ, ਉਹਦੇ ਕਾਰਨ ਵੀ ਥੋੜ੍ਹਾ ਜਿਹਾ ਮੰਨ ਕੇ ਚੱਲੋ ਪੋਹ ਦੇ ਦਿਨ ਛੋਟੇ ਹੋਣ ਕਰਕੇ ਜਿਹੜੇ ਵਿਆਹ ਰੁਕ ਗਏ ਜਮਾਂ ਹੈ ਨਾ।
ਹਾਂ
ਅਤੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਵੀ ਕਾਫੀ ਇਸ ਚੀਜ਼ ਨੂੰ ਦੇਖਿਆ ਗਿਆ ਵੀ ਮੰਦੇ ਦੇ ਵਿੱਚ ਆ ਗਿਆ।
ਹੂੰ
ਅਤੇ ਤੀਜਾ ਜਿਹੜਾ ਮੇਨ ਕਾਰਨ ਵੱਡਾ ਆਪਾਂ ਮੰਨਦੇ ਹਾਂ ਬਾਈ, ਉਹ ਇਹ ਹੈ, ਗਰਮੀ ਵਾਲੀ ਗੋਭੀ ਜਦੋਂ ਲੱਗੀ, ਜਦੋਂ ਮੰਨ ਕੇ ਚੱਲੋ ਜੂਨ ਜੁਲਾਈ ਦੇ ਵਿੱਚ ਗੋਭੀ ਲਾਈ, ਆਪਾਂ ਵੀ ਲਾਈ, ਆਪਾਂ ਅਗਸਤ 'ਚ ਆ ਕੇ ਲਾਈ ਹੈ ਨਾ। ਸੋ ਉਦੋਂ ਧੜਾ ਧੜ ਗੋਭੀ ਲੱਗੀ, ਕੁਛ ਖਰਾਬ ਹੋ ਗਈ ਜਾਂ ਬਾਜ਼ਾਰ ਦੀ ਮੰਨ ਕੇ ਚੱਲੋ ਵੀ ਅਦਰ ਸਟੇਟ ਦੇ ਵਿੱਚ ਮੰਗ ਜ਼ਿਆਦਾ ਸੀ ਗੋਭੀ ਦੀ, ਸੋ ਉਦੋਂ ਰੇਟ ਬਹੁਤ ਜ਼ਿਆਦਾ ਮਿਲਿਆ ਆਪਣਾ।
ਹੂੰ
ਮੰਨ ਕੇ ਚੱਲੋ ਵੀ 47, 52, 45, ਲਾਸਟ 35। ਇੱਕ ਜਿਹੜੀ ਤੜਾਈ ਆਪਣੀ 22 ਰੁਪਏ ਗਈ ਹੈ, ਨਹੀਂ 35 ਰੁਪਏ ਤੋਂ ਅਪ ਰਹੀ ਹੈ। ਸੋ ਉਦੋਂ ਚੰਗੇ ਪੈਸੇ ਵੱਟੇ ਗਏ। ਉਦੋਂ ਜਿਨ੍ਹਾਂ ਦੇ ਫੁੱਲ ਸੀਗੇ ਖੇਤਾਂ ਦੇ ਵਿੱਚ, ਆਪਾਂ ਹੀ ਵੀਡੀਓ ਬਣਾਈ ਹੈ ਨਾ।
ਹੂੰ
ਸੋ ਉਦੋਂ ਲੋਕਾਂ ਨੇ ਲਾਉਣ ਦਾ ਰੁਝਾਨ ਸ਼ੁਰੂ ਕਰਤਾ ਇਦੋਂ ਮੰਨ ਕੇ ਚੱਲੋ 55 60 ਦਿਨ ਪਹਿਲਾਂ, ਜਦੋਂ ਆਪਾਂ ਫੁੱਲ ਦੀ ਤੜਾਈ ਚੱਲੀ ਜਾਂਦੀ ਸੀ, ਆਪਾਂ ਵੀਡੀਓ ਬਣਾਈ, ਲੋਕਾਂ ਨੇ ਉਦੋਂ ਲੈ ਕੇ ਪਨੀਰੀਆਂ ਤਾਂ ਮੰਨ ਕੇ ਚੱਲੋ ਵੀ ਜਿਹੜੇ ਵਾਹਣ ਵਿਹਲੇ ਹੋਏ ਸੀ, ਕਈਆਂ ਨੇ ਤਾਂ ਮੰਨ ਕੇ ਚੱਲੋ ਜਿਨ੍ਹਾਂ ਦੇ 11 ਝੋਨਾ ਸੀ, ਟਿੰਡੇ ਦੀ ਖੇਤੀ ਕਰਨੀ ਜਾਂ ਕੁਝ ਹੋਰ ਕਰਨੀ, ਜਦੋਂ ਗੋਭੀ ਦਾ ਰੇਟ ਨਾ ਟੁੱਟਿਆ ਟਿੰਡੇ ਨੂੰ ਵਾਇਰਸ ਆਉਣ ਕਰਕੇ, ਉਹਨਾਂ ਨੇ ਜਿਹੜਾ ਪਹਿਲ ਦਿੱਤੀ ਗੋਭੀ ਨੂੰ। ਸੋ ਗੋਭੀ ਉਹ ਜਿਹੜੀ 55-60 ਦਿਨਾਂ ਤੋਂ ਪਹਿਲਾਂ ਲੱਗੀ ਸੀ, ਹੁਣ ਵਾਲੀ ਗੋਭੀ ਜਿਹੜੀ ਆ ਠੰਡ ਦਾ ਕਾਰਨ 42-45 ਦਿਨਾਂ ਦੇ ਵਿੱਚ ਫੁੱਲ ਵਾਲੀ ਸਟੇਜ ਤੇ ਆ ਜਾਂਦੀ ਹੈ। ਸੋ ਉਹਨੇ ਜਿਵੇਂ ਮੰਨ ਕੇ ਚਲੋ ਇੱਕਦਮ ਗੋਭੀ ਆ ਗਈ, ਠੀਕ ਹੈ, ਉਹ ਜਿਹੜੀ ਹੁਣ ਮੰਨ ਕੇ ਚਲੋ ਸਿਆਲ ਵਾਲੀ ਲਾ ਲਓ ਜਾਂ ਗਰਮੀ ਦੇ ਵਿੱਚ ਲੱਗੀ, ਹੁਣ ਸਿਆਲ ਦੇ ਵਿੱਚ ਆ ਗਈ, ਉਹਦਾ ਕਾਰਨ ਇਹ ਬਣਿਆ ਵੀ ਬਾਜ਼ਾਰ ਦੇ ਵਿੱਚ ਇੰਨੀ ਕੁ ਗੋਭੀ ਆ ਗਈ ਉਹ ਜਿਹੜੀ ਉਦੋਂ ਲੱਗੀ, ਸੋ ਉਹਨੇ ਮਾਰਕੀਟ ਜਮਾਂ ਥੱਲੇ ਬਹਾਤੀ। ਹੁਣ ਜਦੋਂ ਅਸੀਂ ਜਾਂਦੇ ਹਾਂ, ਗੋਭੀ ਜਿਹੜੀ ਤੁਸੀਂ ਦੇਖ ਰਹੇ ਹੋ, ਪਹਿਲਾਂ ਆਪਾਂ ਇੱਕ ਕਿੱਲਾ ਥਾਂ ਵਿਹਲਾ ਕਰਿਆ, ਉਹ ਚੰਗਾ ਮੁਨਾਫਾ ਦਿੱਤਾ। ਜਿਹੜੀਆਂ 3 ਕਨਾਲਾਂ ਗੋਭੀ ਦੀਆਂ ਪਿੱਛੇ ਖੜੀਆਂ ਆਪਣੇ, ਇਹਦੇ ਵਿੱਚੋਂ ਆਪਾਂ ਕੁਝ ਵੇਚਤੀ, ਇੱਕ ਗੇੜਾ ਬਣੂਗਾ ਉਹ ਆਪਾਂ ਵੇਚ ਦਿਆਂਗੇ। ਸੋ ਉੱਥੇ ਜਦੋਂ ਅਸੀਂ ਗੋਭੀ ਲੈ ਕੇ ਜਾਣਾ, ਸਾਡੇ ਕੋਲ ਤਾਂ 20, 25, ਲਾਸਟ 28, 30 ਲਿਫਾਫੇ ਹੋਣੇ। ਸੋ ਉੱਥੇ ਜਿਹੜੀ ਟਾਟਾ 407 ਗੱਡੀਆਂ ਆਉਣੀਆਂ, ਠੀਕ ਹੈ, ਉਹ ਅਸੀਂ ਜਦੋਂ ਜਾਣਾ ਤੜਕੇ ਆਪਦੇ ਆੜ੍ਹਤੀਏ ਨੂੰ, ਸੇਠ ਨੂੰ ਪੁੱਛਣਾ ਬਾਈ ਕੀ ਰੇਟ ਚੱਲੂਗਾ, ਉਹ ਕਹਿ ਦਿੰਦਾ ਵੀ 12-13 ਰੁਪਏ ਤਾਂ ਚੱਲੂਗਾ ਯਾਰ। ਜਦੋਂ ਮੰਨ ਕੇ ਚੱਲੋ ਅੱਧਾ ਪੌਣਾ ਘੰਟਾ ਸਾਨੂੰ ਬੈਠਣ ਨੂੰ ਹੋ ਜਾਣਾ, ਅਸੀਂ 4 ਵਜੇ ਜਾਣਾ, ਉਹ 4:45 ਦੇ ਗੇੜ ਆ ਜਾਣਾ ਕੈਂਟਰ। ਉਹਨਾਂ ਨੇ ਲਾਹੁਣੀ ਮਗਰੋਂ ਪਹਿਲਾਂ ਆਵਾਜ਼ ਦੇਣੀ ਸ਼ੁਰੂ ਕਰ ਦੇਣੀ, ਚੱਕ ਲਓ ਜੀ 4 ਰੁਪਏ ਜੀ, ਚੱਕ ਲਓ 5 ਰੁਪਏ ਜੀ। ਤੇ ਜਿਹੜੇ ਹੁਣ ਇਸ ਜਿਹੜੇ ਆਪਣੇ ਰੇਹੜੀਆਂ ਵਾਲੇ ਨੇ, ਉਹਨਾਂ ਦੀ ਮਜਬੂਰੀ ਵੀ ਹੈ ਬਾਈ, ਉਹਨਾਂ ਨੇ ਤਾਂ ਮੰਨ ਕੇ ਚੱਲੋ ਵੀ ਸਸਤੀ ਮਿਲੂ ਉੱਥੋਂ ਉਹਨਾਂ ਨੇ ਚੱਕਣਾ।
ਜਿੱਥੋਂ ਸਸਤੀ ਮਿਲੂ
ਸੋ ਜਿਹੜਾ ਸਾਡੇ ਲਿਫਾਫਿਆਂ ਦੇ ਰੋਜ਼ ਮੰਨ ਕੇ ਚੱਲੋ ਧਰ ਨਹੀਂ ਦਿੰਦੇ ਸੀ ਸਾਨੂੰ ਗੋਭੀ, ਤੇ ਪਹਿਲਾਂ ਖਰੀਦੀ ਜਾਂਦੀ ਸੀ ਸਾਡੀ ਗੋਭੀ, ਸਾਨੂੰ ਵੀ ਵਧੀਆ ਲੱਗਦਾ ਸੀ। ਸੋ ਉਹਨਾਂ ਨੇ 4 ਰੁਪਿਆਂ ਵਾਲੇ ਪਾਸੇ ਉਹ ਜਾਣਾ ਹੀ ਸੀਗਾ ਭਰਾ। ਸੋ ਜਦੋਂ ਗੱਡੀਆਂ ਦੀਆਂ ਗੱਡੀਆਂ ਗੋਭੀਆਂ ਦੀਆਂ ਆਉਣ ਲੱਗ ਗਈਆਂ, ਉਹਨੇ ਬਾਜ਼ਾਰ ਦਾ ਜਮਾਂ ਬੇੜਾ ਥੱਲੇ ਬਹਾਤਾ।
ਬਾਕੀ ਬਈ ਜਿਵੇਂ ਗਲਤੀ ਆ ਹਨਾ ਕਿਸਾਨਾਂ ਦੀ ਵੀ ਆਪਾਂ ਮੰਨ ਲਈਏ, ਦੀਵਾਲੀ ਵਾਲੀ ਗੋਭੀ ਨੂੰ ਵੇਖ ਕੇ ਲੋਕਾਂ ਨੇ ਸਾਰੀ ਗੋਭੀ ਲਾਤੀ, ਨਰਸਰੀਆਂ 'ਚ ਪਨੀਰੀ ਨਹੀਂ ਮਿਲਦੀ ਸੀ ਹਨਾ, ਤੇ ਉਹ ਚੀਜ਼ ਹੁਣ ਸਾਹਮਣੇ ਆ ਵੀ ਰਹੀ ਹੈ। ਕਈ ਜਿਵੇਂ ਵਾਹ ਵੀ ਰਹੇ ਆ ਰੇਟ, ਕਈ ਥਾਈਂ ਤਾਂ ਦੱਸਦੇ ਵੀ 1-2 ਰੁਪਏ ਵੀ ਹੈਗਾ ਮੰਡੀਆਂ।
1-2 ਰੁਪਏ ਹੈਗਾ। ਮੰਨ ਕੇ ਚੱਲੋ ਵੀ ਜਿਹੜਾ ਰੌਲਾ ਪਤਾ ਕੀ ਹੈ ਭਰਾ, ਆਪਾਂ ਕਿਸੇ ਨੂੰ ਨਹੀਂ ਕਹਿੰਦੇ। ਜਦੋਂ ਆਪਾਂ ਨੂੰ ਪਿਛਲੇ 1 ਕਿੱਲੇ ਦੇ ਵਿੱਚੋਂ ਗਰਮੀ ਦੀ ਲੱਗੀ ਹੋਈ ਗੋਭੀ ਨੇ ਚੰਗਾ ਰੇਟ ਦਿੱਤਾ, ਤਾਂ ਮੈਂ ਵੀ ਫੋਨ ਕਰਿਆ ਹਨਾ ਇੱਕ ਦੋ ਜਣਿਆਂ ਨੂੰ ਵੀ ਮੰਨ ਕੇ ਚੱਲੋ ਵੀ ਆਪਾਂ ਯਾਰ 3 ਕੁ ਕਨਾਲਾਂ ਜਾਂ 4 ਹੋਰ ਲਾ ਦਈਏ, ਬਾਜ਼ਾਰ ਵੀ ਉੱਚਾ ਹੀ ਰਹੂਗਾ। ਵੀ ਅੱਗੇ ਤਾਂ ਇਸ ਰੁੱਤ 'ਚ ਆ ਕੇ ਗੋਭੀ ਨੂੰ ਦੀਵਾਲੀ ਤੋਂ ਮਗਰੋਂ ਕੋਈ ਪੁੱਛਦਾ ਨਹੀਂ ਹੁੰਦਾ ਸੀਗਾ, ਵੀ ਘਟ ਜਾਂਦਾ ਸੀ ਰੇਟ, ਤੇ ਹਜੇ ਵੀ ਬਾਜ਼ਾਰ ਆਪਾਂ। ਸੋ ਮੈਂ ਜਦੋਂ ਲਾਉਣ ਦਾ ਉਹ ਆਪਾਂ ਨੂੰ ਜਦੋਂ ਮੈਂ ਦੋਵਾਂ ਤਿੰਨਾਂ ਨਰਸਰੀਆਂ ਦੇ ਵਿੱਚ ਗੱਲ ਕਰੀ, ਉਹ ਕਹਿੰਦੇ ਬਾਈ ਮੰਨ ਕੇ ਚੱਲੋ ਵੀ ਪਨੀਰੀ ਹੈ ਨਹੀਂ। ਸੋ ਉਹ ਬੰਦਿਆਂ ਨੇ ਵੀ ਉਹ ਕਹਿੰਦੇ ਵੀ ਜਿਨ੍ਹਾਂ ਨੇ 100-100 ਬੂਟਾ ਲਾਉਣਾ ਸੀ ਘਰ ਵਾਸਤੇ, ਤੇ ਉਹ ਬਾਈ 500-500 ਬੂਟਾ ਲੈ ਗਏ।
ਉਦੋਂ ਪਤਾ ਲੱਗ ਜਾਂਦਾ ਵੀ ਰੇਟ ਡਾਊਨ
ਜਿਹੜੇ ਮੰਨ ਕੇ ਚੱਲੋ ਵੀ ਕਨਾਲ ਦੀ ਪਨੀਰੀ ਕਿਸੇ ਨੇ ਬੁੱਕ ਕਰਾਈ ਸੀ, ਉਹ ਵੱਧ ਰੁਪਈਏ ਦੇ ਕੇ ਸਾਨੂੰ ਕਿੱਲੇ ਕਿੱਲੇ ਦਾ, 4-4 ਕਨਾਲਾਂ ਦਾ, 6-6 ਕਨਾਲਾਂ ਦਾ ਮੰਨ ਕੇ ਚੱਲੋ ਸਾਥੋਂ ਲਾਟ ਲੈ ਕੇ ਚੱਕ ਕੇ। ਉਦੋਂ ਸਾਨੂੰ ਪਤਾ ਲੱਗਿਆ ਵੀ ਮੰਨ ਕੇ ਚੱਲੋ ਵੀ ਗੋਭੀ ਦਾ ਰੇਟ ਆ ਜਿਹੜਾ ਉਹ ਡਾਊਨ ਜਾਊਗਾ।
ਸੋ ਫਿਰ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਆਹ ਬੰਦ ਗੋਭੀ ਹੈ। ਬੰਦ ਗੋਭੀ ਦਾ ਆਪਾਂ ਮੰਨ ਕੇ ਚੱਲੋ ਵੀ 100 ਕੁ ਬੂਟਾ ਇਹ ਟਰਾਇਲ ਦੇ ਤੌਰ ਤੇ ਲਾਇਆ ਸੀ ਵੀ ਇਹਦੀ ਕਿਵੇਂ ਸਮਾਈ ਹੁੰਦੀ ਆ ਜਾਂ ਕੀ ਕਿਹੜੀ ਕਿਹੜੀ ਇਹਨੂੰ ਬਿਮਾਰੀ ਆਉਂਦੀ ਆ।
ਅੱਛਾ।
ਸੋ ਇਹਦੇ ਵਿੱਚ ਇਹਦਾ ਹਜੇ ਵੀ ਮੰਨ ਕੇ ਚਲੋ 15-18 ਰੁਪਏ ਬਾਜ਼ਾਰ 'ਚ ਚੱਲੀ ਜਾਂਦਾ। ਜੇ ਮੰਨ ਕੇ ਚੱਲੋ ਹੋਰ ਪਾਸੋਂ ਨਾ ਆਉਣ, ਮੰਨ ਕੇ ਚੱਲੋ 50, 40 ਜਾਂ 50 ਲਿਫਾਫੇ ਆ ਜਿਹੜੇ ਜੇ ਮੰਡੀ ਦੇ ਵਿੱਚ ਹੋਣ ਤਾਂ 20 ਰੁਪਇਆਂ ਤੇ ਵੀ ਵਗ ਜਾਂਦਾ ਇਹਦਾ ਬਾਜ਼ਾਰ ਤੇ। ਇਹ 1 ਕਿੱਲੋ ਤੋਂ ਘੱਟ ਫੁੱਲ ਹੁੰਦਾ ਹੀ ਨਹੀਂ, ਆਪ ਹੀ ਹੁੰਦਾ 1 ਕਿੱਲੋ ਤੋਂ।
ਸਹੀ ਹੈ। ਆਪਣੇ ਫਿਰ ਕਿਸਾਨਾਂ ਦੀ ਗਲਤੀ ਕਿੱਥੇ ਹੁੰਦੀ ਆ? ਕਈ ਹੁਣ ਵੀਡੀਓ ਦੇਖ ਕੇ ਜਿਹੜੇ ਜ਼ਿਆਦਾ ਗੋਭੀ ਕਿਸਾਨ ਲਾਉਂਦੇ ਆ, ਉਹਨਾਂ ਨੂੰ ਵੀ ਕਹੀ ਜਾਂਦੇ ਆ ਵੀ ਯਾਰ ਤੁਹਾਡੀਆਂ ਵੀਡੀਓ ਦੇਖ ਕੇ ਲੋਕਾਂ ਨੇ ਗੋਭੀ ਲਾਈ ਸੀ, ਰੇਟ ਡਿੱਗ ਪਏ, ਤੁਸੀਂ ਜ਼ਿੰਮੇਵਾਰ ਹੋ ਇਹ ਚੀਜ਼ ਦੇ।
ਹਾਂਜੀ ਹਾਂਜੀ। ਨਹੀਂ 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 ਨਹੀਂ, ਇਹ ਗੱਲ ਆਪਾਂ ਸੋਸ਼ਲ ਮੀਡੀਆ ਤੇ ਅਕਸਰ ਹੀ ਦੇਖਦੇ ਹਾਂ ਹਨਾ, ਸਾਰੇ ਸੋਸ਼ਲ ਮੀਡੀਆ ਚਲਾਉਂਦੇ ਆ। ਸੋ ਇਹ ਜਿਹੜੇ ਪੱਤਰਕਾਰ ਵੀਰ ਨੇ ਜਾਂ ਸੋਸ਼ਲ ਮੀਡੀਆ ਦੇ ਵਿੱਚ ਮੰਨ ਕੇ ਚਲੋ ਜਿਹੜੇ ਚਲਾਉਂਦੇ ਨੇ, ਉਹਨਾਂ ਦਾ ਫਰਜ਼ ਬਣਦਾ ਵੀ ਜਿਵੇਂ ਮੇਰੇ ਤੇ ਲਾ ਲਓ, ਮੈਂ ਕਿਸੇ ਨੂੰ ਨਹੀਂ ਕਹਿੰਦਾ ਵੀ ਮੈਨੂੰ ਇੱਕ ਚਿਹਰਾ ਬਣਾ ਕੇ ਪੇਸ਼ ਕਰਨਾ ਲੋਕਾਂ ਦੇ ਸਾਹਮਣੇ ਵੀ ਆਪਾਂ ਬਦਲ ਕਿਸੇ ਚੀਜ਼ ਦਾ ਫਸਲ ਦਾ ਲੈਣਾ।
ਹੂੰ
ਸੋ ਐਪਰੀਸ਼ੀਏਟ ਕਰਨ ਵਾਸਤੇ ਇਹ ਸੋਸ਼ਲ ਮੀਡੀਆ ਦੇ ਜਿਹੜੇ ਵੀਰ ਆ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਪਰ ਇਹਨਾਂ ਨੂੰ ਗਾਲਾਂ ਨਾ ਕੱਢੋ ਤੁਸੀਂ।
ਹੂੰ
ਜਿਹੜੀ ਕੋਈ ਚੰਗੀ ਚੀਜ਼ ਲੱਗਦੀ ਹੈ ਉਹੀ ਇਹ ਵੀਡੀਓ ਬਣਾਉਂਦੇ ਨੇ, ਮਾੜੀ ਚੀਜ਼ ਇਹ ਦਿਖਾਉਂਦੇ ਨੇ ਤੁਹਾਨੂੰ। ਇਸ ਚੀਜ਼ ਦੇ ਵਿੱਚ ਇਹਨਾਂ ਨੂੰ ਸ਼ਾਬਾਸ਼ ਦੇਣ ਦੀ ਬਜਾਏ ਤੁਸੀਂ ਇਹਨਾਂ ਨੂੰ ਗਾਲਾਂ ਕੱਢਦੇ ਹੋ। ਕੋਈ ਵੀ ਚੀਜ਼ ਆ, ਇਹਦੇ ਵਿੱਚ ਕਿਸਾਨ ਦੀ ਗਲਤੀ ਜ਼ਿਆਦਾ ਮੰਨਦਾ ਮੈਂ, ਆਪਾਂ ਖੁਦ ਕਿਸਾਨ ਆ ਬਾਈ।
ਹੂੰ
ਕਿਸਾਨ ਦੀ ਗਲਤੀ ਇੱਦਾਂ ਮੰਨਦਾ ਵੀ ਜਦੋਂ ਫੁੱਲ ਗੋਭੀ ਜਾਂ ਕੋਈ ਵੀ ਸਬਜ਼ੀ ਲਾ ਲਓ ਹਨਾ, ਤਾਂ ਉਹਦਾ ਜਦੋਂ ਆਪਾਂ ਨੂੰ ਇਹ ਪਤਾ ਲੱਗ ਗਿਆ ਵੀ ਆਪਾਂ ਜ਼ਿਆਦਾ ਕੁਆਂਟਿਟੀ ਦੇ ਵਿੱਚ ਜ਼ਿਆਦਾ ਏਕੜਾਂ ਦੇ ਵਿੱਚ ਲੱਗੂਗੀ ਤਾਂ ਉਹਦਾ ਰੇਟ ਤਾਂ ਡਾਊਨ ਆਉਣਾ ਹੋਣਾ।
ਹੂੰ
ਅਰਥ ਸ਼ਾਸਤਰ ਦੇ ਵਿੱਚ ਜਿਵੇਂ ਕਹਿੰਦੇ ਆ ਵੀ ਜਿੰਨੀ ਡਿਮਾਂਡ ਜ਼ਿਆਦਾ ਰਹੂਗੀ ਉਨਾ ਹੀ ਬਾਜ਼ਾਰ ਨੇ ਅੱਪ ਜਾਣਾ ਹਨਾ।
ਹੂੰ
ਜਦੋਂ ਡਿਮਾਂਡ ਮੰਨ ਕੇ ਚੱਲੋ ਵੀ ਜਦੋਂ ਉਤਪਾਦਨ ਵੱਧ ਗਿਆ, ਡਿਮਾਂਡ ਘੱਟ ਗਈ, ਤਾਂ ਰੇਟ ਨੇ ਥੱਲੇ ਆਉਣਾ ਹੀ ਆਉਣਾ। ਹੁਣ ਬਾਜ਼ਾਰ ਦੇ ਵਿੱਚ ਜਿਹੜਾ ਮੰਨ ਕੇ ਚੱਲੋ ਲਿਫਾਫੇ ਦੀ ਆਪਾਂ 80 ਰੁਪਏ ਵਾਲੀ ਗੱਲ ਕਰੀਏ, ਕਈ ਵਾਰੀ ਤਾਂ ਮੈਂ ਦੇਖੇ ਆ ਕਿਸਾਨ ਜਿਹੜੇ ਜ਼ਿਆਦੇ 50-50 60-60 ਲਿਫਾਫੇ ਕਈਆਂ ਦੇ ਮੁੜਦੇ ਆ ਤੇ ਉੱਥੇ 2-2 ਰੁਪਈਏ ਗਊਸ਼ਾਲਾ ਦੇ ਵਿੱਚ ਦੇ ਆਉਂਦੇ ਆ।
ਹੂੰ ਹੂੰ
ਜਾਂ ਕਈ ਹਰਖੀ ਹੁੰਦੇ ਆ, ਜਿਵੇਂ ਮੰਨ ਕੇ ਚੱਲੋ ਜਿਹਦੀ ਜ਼ਿਆਦਾ ਮਿਹਨਤ ਕਰੀ ਜਾਂਦੀ ਆ, ਉਹ ਕਹਿੰਦੇ ਬਾਈ ਮੈਂ ਤਾਂ ਘਰੇ ਪਸ਼ੂਆਂ ਨੂੰ ਪਾ ਲੂੰਗਾ 2 ਰੁਪਈਏ ਦੇ ਹਿਸਾਬ ਨਾਲ, 500 ਰੁਪਈਏ ਕੁਆਂਟਲ ਤਾਂ ਨੀਰਾ, ਤੁਸੀਂ 5 ਰੁਪਈਆਂ ਤੋਂ ਵੀ ਡਾਊਨ ਉਹ ਕਰਦੇ ਹੋ।
ਹੂੰ ਹੂੰ ਹੂੰ।
ਇਹ ਵਜਨ ਵਧਾ ਗਈ ਹੈ ਨਾ।
ਹਾਂਜੀ।
ਤੂੰ ਪੁੱਛ।
ਅੱਛਾ ਬਾਈ, ਜਦੋਂ ਵਧੀਆ ਰੇਟ ਸੀ ਗੋਭੀ ਦਾ ਹਨਾ 35-40 ਰੁਪਏ, ਉਦੋਂ ਤੁਸੀਂ ਲੈ ਕੇ ਆਉਂਦੇ ਸੀ, ਉਦੋਂ ਗੇੜਾ ਕਿੰਨੇ ਦਾ ਬਣਦਾ ਸੀ?
ਹਾਂਜੀ।
ਤੇ ਹੁਣ ਜਦੋਂ ਰੇਟ ਥੱਲੇ ਆ, ਹੁਣ ਗੇੜਾ ਕਿੰਨੇ ਦਾ ਬਣਦਾ?
ਹਾਂ, ਇਹ ਵੀ ਗੱਲ ਜ਼ਰੂਰੀ ਹੈ ਦੱਸਣੀ ਭਰਾ। ਮੰਨ ਕੇ ਚਲੋ ਵੀ ਗੇੜੇ ਦਾ ਆਪਾਂ ਨਹੀਂ ਕਹਿੰਦੇ ਵੀ ਆਪਾਂ ਸਿੱਧਾ 25 ਕਿਲੋ ਵਾਲੇ ਲਿਫਾਫੇ ਤੇ ਢਾਲ ਦਿੰਦੇ ਹਾਂ, ਅਗਲੀਆਂ ਵੀਡੀਓ 'ਚ ਵੀ ਤੁਹਾਨੂੰ ਮਿਲਿਆ ਹੋਊਗਾ।
ਹੂੰ
ਆਪਣਾ ਜਿਹੜਾ ਹੁਣ ਇਸ ਟਾਈਮ 70-75 ਰੁਪਏ ਦਾ ਲਿਫਾਫਾ ਵਿਕਦਾ, 80 ਰੁਪਏ ਦਾ, ਉਹ ਆਪਣਾ 1600 1650 ਰੁਪਏ ਦਾ 25 ਕਿਲੋ ਵਾਲਾ ਲਿਫਾਫਾ ਵੇਚਿਆ ਹੋਇਆ ਖੁਦ ਦਾ।
ਹੂੰ।
ਹੁਣ ਤਾਂ ਆਪਾਂ ਇਹ ਕਹਿ ਸਕਦੇ ਹਾਂ, ਮੰਨ ਕੇ ਚਲੋ ਪਹਿਲਾਂ ਜਿਵੇਂ ਕਹਿੰਦੇ ਆ ਵੀ ਗੋਭੀ ਪਸ਼ੂਆਂ ਜੋਗੀ ਆ ਹੁਣ ਤਾਂ ਬਾਈ।
ਅੱਛਾ। ਅੱਛਾ।
ਹਾਂ, ਬਾਜ਼ਾਰ ਦੇ ਹਿਸਾਬ ਨਾਲ, ਕਿਉਂਕਿ 600 700 ਰੁਪਇਆ ਕਿਰਾਇਆ ਪੈ ਜਾਂਦਾ ਹਨਾ, ਛੋਟੇ ਹਾਥੀ ਦਾ ਲਾ ਲਓ ਜਾਂ ਕਿਸੇ ਵੀ ਚੀਜ਼ ਦਾ ਲਾ ਲਓ, ਸੋ ਹੁਣ ਤੇ ਉੱਥੇ ਕਿਰਾਇਆ ਵੀ ਨਹੀਂ ਮੁੜਦਾ, ਬਾਕੀ ਲੇਬਰ ਆ।
ਹੂੰ
ਹੁਣ ਆਪਣੇ ਕੋਲ ਤਾਂ 3 ਕਨਾਲਾਂ, ਅਸੀਂ ਤਾਂ 2 ਜਾਣੇ ਆ, ਤੋੜ ਕੇ ਛੰਗਾਈ ਕਰਕੇ ਲਿਫਾਫਾ ਭਰ ਕੇ ਆਪੇ ਲੈ ਜਾਂਦੇ। ਜਿਹੜੇ ਬੰਦੇ ਨੇ ਲੇਬਰ ਤੋਂ ਕਰਾਉਣਾ, ਕਿੱਲਿਆਂ ਦੇ ਕਿੱਲੇ ਗੋਭੀ ਠੱਲੀ ਖੜਾ, ਤੇ ਕਈ ਬੰਦੇ ਵਾਹ ਰਹੇ ਆ, ਆਪਾਂ ਦੇਖ ਹੀ ਰਹੇ ਹਾਂ ਵੀਡੀਓ, ਉਹ ਵਾਹੀ ਜਾਂਦੇ ਆ।
ਹੂੰ।
ਸੋ ਵਾਹੁਣ ਦਾ ਵੀ ਕੋਈ ਐਡਾ ਮੈਨੂੰ ਚੰਗੀ ਗੱਲ ਨਹੀਂ ਲੱਗਦੀ ਭਰਾ ਬਣ ਕੇ, ਉਸ ਚੀਜ਼ ਨੂੰ ਉਹ ਕਿਸੇ ਨੂੰ ਦੇ ਦਿਆ ਕਰੋ ਜਾਂ ਘਰੇ ਹੀ ਪਾ ਦਿਆ ਕਰੋ।
ਬਈ ਬਾਜ਼ਾਰ 'ਚ ਤਾਂ ਮੇਰੇ ਖਿਆਲ ਨਾਲ ਹਜੇ ਵੀ 15-20 ਰੁਪਏ ਵਿਕੀ ਜਾਂਦੀ ਹੈ ਗੋਭੀ।
ਹਾਂ, ਬਾਜ਼ਾਰ ਜਿਵੇਂ ਮੰਨ ਲਓ ਟਰਾਲੀ ਦੇ ਵਿੱਚ ਆਪਾਂ ਪਾ ਲਈਏ, ਆਪਣੇ ਕੋਲ ਤਾਂ ਥੋੜ੍ਹੀ ਹੈ, ਆਪਣੀ ਤਾਂ ਲੱਗ ਜਾਂਦੀ ਹੈ।
ਹੂੰ।
ਤੇ ਇੱਕ ਦਿਨ ਮੈਂ ਲੈ ਕੇ ਵੀ ਗਿਆ, ਮੈਨੂੰ ਕਹਿੰਦਾ ਬਈ ਗੋਭੀ ਕੌਣ ਖਾਂਦਾ ਹੁਣ।
ਹੂੰ।
ਇੱਥੋਂ ਤੱਕ ਆ ਗਈ ਗੱਲ। ਜਦੋਂ 50 ਰੁਪਏ ਗੋਭੀ ਸੀ ਮੇਰੇ ਪਿੰਡ ਦੇ ਵਿੱਚ, ਮੰਨ ਕੇ ਚਲੋ 1100-1200 ਵੋਟ ਹੈ, ਠੀਕ ਹੈ, ਉੱਥੇ ਗੋਭੀ ਮੇਰੀ 50 ਰੁਪਏ ਵੀ ਵਿਕੀ ਹੈ। ਮੈਂ 47-48 ਰੁਪਏ ਬੋਲੀ ਤੇ ਦੇ ਕੇ ਆਉਂਦਾ, ਇੱਥੇ ਮੈਂ 50 ਰੁਪਏ ਹੱਸ ਕੇ ਵੇਚਦਾ, ਮੈਨੂੰ ਕੋਈ ਨਹੀਂ ਪੁੱਛਦਾ ਜੀ।
ਹੂੰ।
ਤੇ ਹੁਣ ਮੇਰੇ ਤੋਂ 5 ਰੁਪਏ, ਜਦੋਂ ਮੈਂ ਕਹਿੰਦਾ ਵੀ 5 ਰੁਪਈਆਂ ਦਾ, ਜਾਂ ਮੰਨ ਕੇ ਚੱਲੋ ਵੀ ਜਿਹੜਾ ਕੋਈ ਆਪਣਾ ਗੇੜ ਦਾ ਬੰਦਾ, ਉਹਨੂੰ ਕਹਿੰਦਾ ਵੀ ਚੱਕੋ ਜੀ 10 ਰੁਪਈਆਂ ਦੇ 3 ਫੁੱਲ, ਅਗਲਾ ਕਹਿੰਦਾ ਯਾਰ ਗੋਭੀ ਨਹੀਂ, ਗੋਭੀ ਕਿਹੜਾ ਖਾਂਦਾ ਹੁਣ, ਇੱਥੋਂ ਤੱਕ ਆ ਗਿਆ।
ਹੂੰ। ਜੇ ਤਾਂ ਹੁਣ ਫ੍ਰੀ ਵੀ ਦਿੰਦਾ ਹੋਵੇ ਤਾਂ ਕਹਿੰਦੇ ਨੂੰ ਨਹੀਂ ਹੈਗੀ ਆਪਣੇ ਤਾਂ ਹੁਣ, ਹਨਾ।
ਹਾਂ ਹੈਗੀ ਆ ਰੌਲਾ। ਹਾਂ, ਇਹ ਵੀ ਗੱਲ ਤੁਹਾਡੀ ਗੱਲ ਦੇ ਵਿੱਚ ਆ ਗਈ ਵੀ ਜਿਹੜੇ ਬੰਦਿਆਂ ਨੇ ਗੋਭੀ ਲੈਣੀ ਸੀਗੀ, ਉਹ ਬੰਦਿਆਂ ਨੇ ਘਰੇ ਆਪਣੇ ਗੋਭੀ ਲਾਈ ਹੋਈ। ਇੱਕ ਚੰਗੀ ਗੱਲ ਵੀ ਹੈ ਇਹ ਵੀ ਹਰੇਕ ਬੰਦੇ ਨੂੰ ਘਰੇ ਘਰੇਲੂ ਬਗੀਚੀ ਦੇ ਵਿੱਚ ਗੋਭੀ ਲਾਉਣੀ ਚਾਹੀਦੀ ਹੈ।
ਹੂੰ।
ਪਰ ਤੁਸੀਂ ਇਹ ਦੇਖੋ ਵੀ ਘਰੇਲੂ ਬਗੀਚੀ ਦੇ ਵਿੱਚ ਲੱਗੀ ਹੋਈ ਗੋਭੀ ਤੇ ਉਹ ਤਾਂ ਚਲੋ ਅਗਲੇ ਨੇ ਘਰੇ ਖਾਣੀ ਆ, ਮਾਰਕੀਟ ਦਾ ਉਹਦੇ ਤੇ ਕੋਈ ਅਸਰ ਨਹੀਂ ਜ਼ਿਆਦਾ ਪੈਂਦਾ। ਸੋ ਜਿਹੜੇ ਕਿਸਾਨਾਂ ਨੇ ਵਾਹੋ ਧਾਹੀ ਦੇਖਾ ਦੇਖੀ ਚਲਾਈ ਆ, ਉਹਨੇ ਜਮਾਂ ਫੱਟੀ ਪੋਚਤੀ, ਹਨਾ।
ਹੂੰ।
ਚਲੋ ਆਪਾਂ ਪਹਿਲੀ ਵਾਰ ਲਾਈ ਸੀ, ਗਰਮੀ ਵਾਲੀ ਗੋਭੀ ਲਾਈ ਸੀ, ਆਪਾਂ ਨੂੰ ਚੰਗਾ ਰੇਟ ਮਿਲ ਗਿਆ, ਸੋ ਉਹਦੇ ਕਾਰਨ ਹੀ ਆਪਾਂ ਇਹ ਲਾਈ, ਇਹ ਟਰਾਇਲ ਦੇ ਤੌਰ ਤੇ ਸੀਗਾ। ਸੋ ਇਹਦੇ ਕਰਕੇ ਮੰਨ ਕੇ ਚਲੋ ਦੇਖਾ ਦੇਖੀ ਦੇ ਵਿੱਚ ਕਿਸਾਨਾਂ ਨੇ ਕੰਮ ਖਰਾਬ ਕਰਤਾ। ਆਲੂ ਦੇਖੋ ਤੁਸੀਂ, ਆਲੂਆਂ ਕਿਵੇਂ ਰੁਲਦੇ ਰਹੇ ਆਲੂ, ਇੱਕੇ ਚੀਜ਼ ਪਿੱਛੇ ਪੈ ਜਾਂਦੇ ਆ ਵੀ ਇਸੇ ਖੁੱਡ ਹੀ ਸਾਹਾ, ਜਿਵੇਂ ਬਾਪੂ ਵਰਗੇ ਕਹਿੰਦੇ ਹੁੰਦੇ ਸੀ।
ਹੂੰ। ਸਹੀ ਹੈ।
ਆਹ ਗੱਲ ਦੇ ਵਿੱਚ ਅਸੀਂ ਮੰਨ ਕੇ ਚੱਲੋ ਵੀ ਫੇਲ ਹੋ ਜਾਂਦੇ ਹਾਂ।
ਹੂੰ।
ਹਾਂ, ਫਸਲੀ ਵਿਭਿੰਨਤਾ ਅਪਣਾਓ, ਇੱਕ ਚੀਜ਼ ਪਿੱਛੇ ਨਾ ਲੱਗੋ ਵੀ ਯਾਰ, ਹਾਂ ਭੇਡ ਚਾਲ ਦਾ ਹਿੱਸਾ ਨਾ ਬਣੋ।
ਭੇਡ ਚਾਲ ਦਾ ਹਿੱਸਾ ਨਾ ਬਣੋ, ਹਨਾ। ਬਾਕੀ ਬਈ ਰੇਟ ਆ ਜਿਹੜੇ ਸਬਜ਼ੀਆਂ ਦੇ ਨਾ, ਇਹ ਮਾਰਕੀਟ ਹੀ ਇਦਾਂ ਦੀ ਆ, ਵਾਧੇ ਘਟਦੇ ਰਹਿੰਦੇ ਆ। ਕਦੇ ਜ਼ਿਆਦਾ ਲੱਗ ਗਈ ਰੇਟ ਘਟ ਗਿਆ, ਘੱਟ ਲੱਗ ਗਈ ਵੱਧ ਗਿਆ। ਜਿਹੜੀ ਕਮਾਈ ਹੁੰਦੀ ਆ ਸਬਜ਼ੀਆਂ ਦੇ ਵਿੱਚ ਉਹ ਅਗੇਤੀ ਪਛੇਤੀ ਦੇ ਵਿੱਚ ਹੀ ਹੁੰਦੀ ਆ।
ਅਗੇਤੀ ਪਛੇਤੀ ਦੀ ਹੁੰਦੀ ਆ। ਹਾਂ, ਜਿਹੜਾ ਜਮਾਂ ਆਪਾਂ ਕਹਿ ਦਈਏ ਵੀ ਹਜੇ ਤਾਂ ਟਾਈਮ ਨਹੀਂ ਇਹਦਾ, ਤੇ ਵੀ ਮੰਨ ਕੇ ਚੱਲੋ ਵੀ ਠਹਿਰ ਕੇ ਲਾਵਾਂਗੇ, ਉਹ ਠਹਿਰ ਕੇ ਵਾਲੀ ਘਰ ਵਾਸਤੇ ਤਾਂ ਚੱਲ ਜਾਂਦੀ ਹੈ, ਜੇ ਉਹਨੂੰ ਆਪਾਂ ਬਾਜ਼ਾਰ 'ਚ ਲੈ ਕੇ ਜਾਵਾਂਗੇ ਤਾਂ ਕੁਛ ਹੱਥ ਪੱਲੇ ਨਹੀਂ ਆਉਣਾ।
ਹਾਂ। ਹੂੰ। ਹੂੰ। ਇੱਥੇ ਤਾਂ ਇੱਕ ਦਿਨ ਦੀ ਪਛੇਤ ਵੀ ਕਮਾਈ ਤੇ ਅਸਰ ਪਾ ਦਿੰਦੀ।
ਹਾਂ, ਕਮਾਈ 'ਚ ਪਾਉਂਦੀ ਆ ਬਈ ਫਰਕ। ਜਦੋਂ ਆਪਾਂ ਉਧਰੋਂ ਗੋਭੀ ਵੱਢੀ ਸੀ, 35 ਰੁਪਏ ਰੇਟ ਦੇ ਕੇ ਆਏ ਸੀ ਪਹਿਲਾਂ ਆਪਾਂ, ਅਗਲੇ ਕੁਛ ਉਹਦੇ 'ਚ ਗੋਭੀ ਰਹੀ ਰਹਿ ਗਈ ਜਿਹੜੀ, ਉਹ ਛਾਂਟ ਆਪਾਂ ਵੱਢੀ, ਵੀਡੀਓ ਬਣਾਈ।
ਹੂੰ।
ਇਧਰੋਂ ਦੋ ਲਿਫਾਫੇ ਤਿੰਨ ਵੱਢਣੇ ਸੀਗੇ, ਜਦੋਂ ਚੰਗੇ ਫੁੱਲ ਨਿਕਲੇ ਵੀ ਰੇਟ ਚੰਗਾ ਯਾਰ, ਇਧਰੋਂ 10-12 ਲਿਫਾਫੇ ਵੱਢ ਲਏ, ਉਧਰ 6-7 ਲਿਫਾਫੇ ਉਧਰ ਸੀ, ਛੋਟੇ ਆਪਦੀ ਆਲਟੋ ਗੱਡੀ 'ਚ ਰੱਖ ਕੇ ਲੈ ਗਿਆ। ਜਿਹੜੀ ਉਹ ਗੋਭੀ ਵਿਕੀ, ਉਹਦੀ ਪੈਕਿੰਗ ਛੋਟੀ ਹੋਣ ਕਰਕੇ 16 ਰੁਪਏ 20 ਰੁਪਏ ਵਿਕੀ, ਤੇ ਇਹ ਵੱਡੀ ਪੈਕਿੰਗ ਹੋਣ ਕਰਕੇ ਫੁੱਲ ਦਾ ਸਾਈਜ਼ ਵੱਡਾ ਪਹਿਲੀ ਤੜਾਈ ਦੇ ਵਿੱਚ, ਇਹ 6 ਰੁਪਏ ਵੇਚ ਕੇ ਬਰਫ ਵਰਗੀ ਚਿੱਟੀ ਗੋਭੀ ਮੈਂ।
ਹੂੰ। ਹੂੰ।
ਸੋ ਭੇਡ ਚਾਲ ਦਾ ਹਿੱਸਾ ਨਾ ਬਣੋ, ਇਸੇ ਕਰਕੇ ਕਹਿੰਦੇ ਤੁਹਾਨੂੰ ਇੰਨੀਆਂ ਗੱਲਾਂ ਕਹਿੰਦਾ ਹੋਇਆ। ਸਤਿ ਸ੍ਰੀ ਅਕਾਲ, ਧੰਨਵਾਦ ਜੀ।
ਧੰਨਵਾਦ ਬਾਈ ਜੀ ਬਹੁਤ ਬਹੁਤ।